ਬਾਪੂ ਓਏ, ਓ ਬਾਪੂ, ਆ ਚਾਹ ਪੀ ਲਾ।
ਆ ਗਿਆ, ਲੈ ਜਾ। ਚਾਹ ਤਾਂ ਪੀ ਲੈਨੇ ਆ। ਤੂੰ ਕਿਵੇਂ ਜੇ ਹੋਇਆ ਫਿਰਦਾ, ਤਿਆਰ ਤੂਰ ਜਨਾ ਇੱਥੇ ਫਿਰਦਾ?
ਉਹ ਮੈਂ ਜਾਂਦਾ ਸੀਗਾ ਯਾਰ, ਬਠਿੰਡੇ ਜਾਂਦਾ ਸੀਗਾ ਮੈਂ।
ਕਿੱਥੇ ਜਾਂਦਾ ਸੀ?
ਬਠਿੰਡੇ ਜਾਣਾ।
ਬਠਿੰਡੇ ਜਾਣਾ ਹੁਣ ਤੂੰ?
ਹੋਰ ਹੁਣ ਕਿਉਂ?
ਤੂੰ ਬਠਿੰਡੇ ਜਾਣਾ ਯਾਰ, ਗੱਲ ਤਾਂ ਐ ਆ, ਆਪਾਂ ਨੂੰ ਇਤਕੀ ਝੋਨੇ ਖਾਤਰ ਬੰਦਾ ਹੀ ਨਹੀਂ ਮਿਲਿਆ ਯਾਰ। ਸਾਰੇ ਪਿੰਡ 'ਚ ਗੇੜਾ ਦੇ ਆਂਦਾ।
ਕਿਉਂ, ਪਹਿਲਾਂ ਨਹੀਂ ਪਤਾ ਕੀਤਾ ਫਿਰ ਤੂੰ?
ਉਹ ਪਹਿਲਾਂ ਲੱਗ ਗਏ ਜਿਹਨੂੰ ਲੱਗਣਾ, ਕਹਿੰਦੇ ਝੋਨਾ ਲਾਵਾਂਗੇ ਬਾਈ।
ਐ ਤਾਂ ਪਤਾ ਹੀ ਸੀ ਵੀ ਝੋਨਾ ਲਾਵਾਂਗੇ ਆਪਾਂ, ਤੇ ਬੰਦੇ ਦਾ ਤਾਂ ਪਤਾ ਕਰਕੇ ਰੱਖਣਾ ਸੀ। ਤੂੰ ਤਾਂ ਹੁਣ ਮੌਕੇ ਤੇ ਕਹਿਤਾ ਯਾਰ।
ਨਹੀਂ, ਉਹ ਕਹਿੰਦੇ ਵੀ ਮੰਨ ਲਾ ਝੋਨਾ ਲਾਵਾਂਗੇ, ਕਹਿੰਦੇ ਸਾਰੇ ਐਂ ਗਏ ਹੋਏ ਹੁੰਦੇ ਐਤਕੀ।
ਅੱਛਾ।
ਜਿਹੜੇ ਆਪਣੇ ਕੰਮ ਤੇ ਕਰਦੇ ਹੁੰਦੇ ਸੀ, ਉਹ ਹੁਣ ਕਹਿੰਦੇ ਝੋਨਾ ਲਾਵਾਂਗੇ ਬਾਈ ਕਹਿੰਦੇ ਜੀ। ਮੈਂ ਤੈਨੂੰ ਐਂ ਕਹਿੰਦਾ ਸੀ, ਬੰਦਾ ਤਾਂ ਹੈਗਾ, ਜੇ ਤੂੰ ਮੰਨ ਲਾ ਕਰੇ ਗੱਲ ਮੇਰੀ ਸੁਣੇ, ਧਿਆਨ ਨਾਲ ਗੱਲ ਸੁਣੋ।
ਹੋਰ?
ਗੱਲ ਐ, ਜਿਹੜਾ ਤੇਰੇ ਨਾਲ ਨਹੀਂ ਉਹ ਫਿਰਦਾ ਹੁੰਦਾ, ਉਹਨਾਂ ਦਾ ਸੂਰਜ ਆ।
ਕੀ ਉਹਦਾ ਨਾਮ?
ਉਹਦਾ ਨਾਂ ਯਾਰ ਹੈਂ?
ਕਿਹਦੀ ਗੱਲ ਕਰਦਾ ਤੂੰ? ਕਿਹਦੀ ਗੱਲ ਕਰਦਾ?
ਉਹ ਜਿਹੜਾ ਤੇਰੇ ਨਾਲ ਫਿਰਦਾ ਹੁੰਦਾ ਯਾਰ, ਇਕੱਠੇ ਦਾ ਤੁਸੀਂ ਮਤਲਬ, ਉਹ ਨਾਲੇ ਤੂੰ ਕਹਿੰਦਾ ਮਤਲਬ ਉਹ ਨੀ ਉਹਨਾਂ ਦਾ ਸੂਰਜ ਯਾਰ, ਆਪਣੇ ਦਾ ਕਿੰਨਾ ਦਾ ਨਾਂ ਨੀ ਯਾਦ ਆਉਂਦਾ ਹੁਣ ਮੇਰੇ।
ਬੋਗੇ ਦਾ?
ਹਾਂ।
ਅੱਛਾ।
ਤੇ ਉਹ ਹੁਣ ਤੇਰੇ ਨਾਲ ਤਾਂ ਤੁਰਿਆ ਫਿਰਦਾ ਹੈ। ਕਹਿੰਦਾ ਉਹਨੂੰ ਪੁੱਛ ਲਾ, ਉਹ ਵੀ ਦਿਹਾੜੀ ਤੇ ਵਗ ਹੀ ਜਾਂਦਾ ਮਾੜਾ ਮੋਟਾ ਉਹ।
ਉਹ ਯਾਰ, ਉਹ ਮੰਨ ਲਾ ਦਿਹਾੜੀ ਤੇ ਜਾਂਦਾ ਹੁੰਦਾ ਯਾਰ, ਉਹਦਾ ਹੁਣ ਕੀ ਪਤਾ ਮਿਲੂ ਕਿ ਨਾ।
ਉਹ ਦਿਹਾੜੀ ਤੇ ਤਾਂ ਜਾਂਦਾ ਹੁੰਦਾ, ਮੇਰੀ ਗੱਲ ਤਾਂ ਸੁਣ। ਜਿਹੜੇ ਐਂ ਕੁਛ ਨਹੀਂ ਹੁੰਦਾ ਹੁੰਦਾ, ਆਪਣੇ ਕੋਈ ਕੰਮ ਕੌਣ ਕਰੂਗਾ ਹੁਣ? ਸਾਰਾ ਝੋਨਾ ਉਵੇਂ ਪਿਆ, ਵੱਟਾਂ ਕੱਢਣ ਵਾਲੀਆਂ ਪਈਆਂ।
ਫਿਰ ਪੁੱਛਾਂ ਆਥਣੇ ਪੁੱਛਾਂਗਾ ਮੈਂ ਆ ਕੇ ਉੱਧਰੋਂ।
ਸਿਰ ਤੇ ਚੜ੍ਹੀ ਜਾਂਦਾ। ਤੂੰ ਉਹਨੂੰ ਪੁੱਛ ਕੇ, ਤੂੰ ਮੇਰੀ ਗੱਲ ਸੁਣ ਇੱਕ ਮਿੰਟ। ਉਹਨੂੰ ਤੂੰ ਪੁੱਛ ਵੀ ਕਹਦੇ ਯਾਰ ਤੂੰ ਮਿੱਠੀ ਗੋਲੀ ਦੇ ਦੇ।
ਆਹੋ, ਆਥਣੇ ਜਾ ਆਊਂਗਾ ਉਹਦੇ ਕੋਲੇ।
ਆਥਣੇ ਕਿਉਂ ਯਾਰ? ਆਥਣੇ ਫਿਰ ਕੇ ਆਥਣੇ ਜਾਏ ਮੂੰਹ ਲੈ।
ਫਿਰ ਹੁਣ ਤਾਂ ਯਾਰ ਮੈਂ ਉੱਧਰ ਜਾਣਾ ਬਠਿੰਡੇ, ਹੁਣ ਤਾਂ ਤੂੰ ਐਂ ਕਹਦਾ ਮੌਕੇ ਤੇ ਹੀ, ਜਾਣ ਵੇਲੇ ਤੂੰ ਕਹਤਾ।
ਐਂ ਕਰਨਾ, ਤੂੰ ਉਹਦੇ ਕੋਲੇ ਜਾ, ਉਹਨੂੰ ਲੈ ਕੇ ਆ। ਮੇਰੀ ਗੱਲ ਸੁਣ, ਮਾੜਾ ਜਿਹਾ ਬਰਿਆ ਕੇ ਜੇ ਲਿਆਈ ਕੰਜਰ ਦੇ, ਅੱਗੇ ਮੇਰੇ ਨਾਲ ਹੁੰਦੇ ਸੀ ਜਿਹੜੇ, ਮਤਲਬ 20 ਮੁੰਨ ਤੇ ਸੀ। ਲਾ ਲਾ ਕੰਮ ਨਾਲ ਨਾ, ਤੂੰ ਜਦੋਂ ਵੱਡਾ ਹੋਏਗਾ ਜਵਕੇਗਾ, ਬੰਦਾ ਨਹੀਂ ਮਿਲਣਾ।
ਉਹ ਮੈਂ ਠੇਕੇ ਤੇ ਦੇ ਦਿਆ ਕਰੂੰਗਾ ਯਾਰ।
ਕੁਛ ਨਹੀਂ ਹੁੰਦਾ, ਤੂੰ ਉਹਨੂੰ ਯਾਰ ਬਰਿਆ ਕੇ ਲਿਆ ਮਾਰ ਮਾਰ ਕੇ। ਹੋਰ ਹੁਣ?
ਮੌਕੇ ਤੇ ਕਹਦਾ ਹੁਣ ਯਾਰ ਮੈਂ।
ਹੋਰ ਹੁਣ ਕੀ ਉਹ ਜਾ ਯਾਰ।
ਬਠਿੰਡੇ ਜਾ। ਉੱਥੇ ਜਾ ਆਉਣ ਦੇ ਮੈਨੂੰ, ਫਿਰ ਮੈਂ ਤੈਨੂੰ ਆ ਕੇ ਪੁੱਛਾਂ।
ਆ ਕੇ ਕਦੋਂ ਯਾਰ, ਲੈ।
ਫਿਰ ਹੁਣ ਯਾਰ ਹੁਣ
ਮੈਂ ਤਾਂ ਝੋਨਾ ਲੋਕ ਲਾਈ ਜਾਂਦੇ, ਆਪਣਾ ਰਹਿੰਦਾ।
ਫਿਰ ਹੁਣ ਮੈਂ ਕੱਲ ਨੂੰ ਜਾਵਾਂ?
ਤੂੰ ਕੱਲ ਨੂੰ ਜਾਏਂਗੀ, ਉਹਨੂੰ ਲੈ ਕੇ ਆ ਬਰਿਆ ਕੇ।
ਤੇ ਕੱਲ ਨੂੰ ਆ ਜਾਊਂਗਾ ਉਧਰ।
ਉਹ ਕੱਲ ਮੈਨੂੰ ਕਿਹੜਾ ਬੰਦਾ ਤਾਂ ਲਾ ਜਾ।
ਬੰਦਾ ਤਾਂ ਮੈਂ ਪੁੱਛਾਂ ਆਉਣਾ, ਜੇ ਆ ਗਿਆ ਤਾਂ ਠੀਕ ਆ।
ਆਦਾ ਹੋ ਜਾਊ ਕਿਰਾ ਮੇਰੇ ਕੋਲ ਸੀਗਾ।
ਤੇਰਾ ਪੁੱਛਾਂ ਹੂੰ।
ਕਿਰਾ ਹੁਣ ਤੂੰ ਬਰਿਆ ਕੇ ਲੈ ਕੇ ਆ। ਹੁਣ ਤੂੰ ਐ ਕਹਦੇ ਨਾ ਵੀ ਮੰਨ ਲਾ ਆਪਾਂ ਇਕੱਠੀ ਰਿਹਾ ਕਰਾਂਗੇ ਯਾਰ, ਦੇਖ ਨਾ ਕੰਮ।
ਠੀਕ ਹੈ, ਪੁੱਛਾਂ ਨਾ ਫਿਰ ਮੈਂ ਉਹਨੂੰ।
ਹਾਂ, ਤੂੰ ਲੈ ਕੇ ਤਾਂ ਆ ਕੇ ਨਾ।
ਫਿਰ ਮੈਂ ਕੱਲ ਫਿਰ ਮੈਂ ਕੱਲ ਨੂੰ ਜਾਊਂਗਾ, ਕੱਲ ਨੂੰ ਨਾ ਰੁਕ।
ਜਾ ਉਹਦੇ ਕੋਲ। ਹਾਂ, ਫਿਰ ਤੂੰ ਵਗ ਜਾ ਕਰੀ, ਮੈਂ ਤੇਥੋਂ ਕਰਾਉਣਾ ਹੈ।
ਬਸ ਠੀਕ ਹੈ, ਫਿਰ ਮੈਂ ਜਾਣਾ। ਚਾਹ ਪੀ ਲਈ?
ਤੂੰ ਆਪਦਾ ਕਲਾਸਾਂ ਕਲੂਸਾਂ, ਚਾਹ ਪੀ ਲਈ, ਹਾਂ।
ਪਰ ਟਾਈਮ ਨਾਲ ਉੱਠ ਖੜਾ ਹੈਗਾ, ਸਿਖਰ ਦੁਪਹਿਰਾ ਹੋਇਆ
ਉਹਦਾ ਟਾਈਮ ਨਾ ਕਿ ਮੈਂ ਸੋਚੀ ਜਾਂਦਾ, ਤੂੰ ਤਾਂ ਟੈਨਸ਼ਨ ਨਹੀਂ, ਤੂੰ ਤਿਆਰ ਹੋ ਕੇ ਆ ਗਿਆ।
ਜੇ ਬੰਦਾ ਟਾਈਮ ਨਾਲ ਉੱਠੇ, ਟਾਈਮ ਨਾਲ ਚਾਹ ਪੀ ਲਈ।
ਜੇ ਹੁਣ ਝੋਨਾ ਹੀ ਕਾਹਦੇ ਨਾਲ ਜਾਏਗਾ?
ਚੱਲ ਮੈਂ ਜਾਨਾ ਗਾ। ਚੱਲ ਠੀਕ ਆ, ਆ ਜਾ।
ਛੇਤੀ ਮੁੜਿਆ ਹੀ ਪੈ ਜਾ, ਪੈਣ ਦਾ ਟਾਈਮ ਆ ਹੁਣ। ਮੈਂ ਨਾ ਗਿਆ ਤਾਂ ਹੈ, ਦੇਖੋ ਚੱਲ ਲਿਆਉਣ ਦੇ ਉਹਨੂੰ, ਆਪਾਂ ਲਾਵਾਂਗੇ ਕੋਈ ਲਾਲਚ ਲੂਲਚ ਦੇ ਕੇ। ਅੱਗੇ ਜਿਵੇਂ 20 ਲਾਤੇ ਤੋਂ ਇੱਕ ਹੋਰ ਲਾ ਦਿਆਂਗੇ, ਕੁਛ ਨਹੀਂ ਹੁੰਦਾ। ਹੂੰ। ਤੇ ਉਹਨੂੰ ਆਖਿਆ ਵੀ ਤੂੰ ਪੈਸੇ ਚੱਕ।
ਉਹ ਕਿਵੇਂ ਬਈ, ਚਾਹ ਪੀ ਜਾਨਾ ਕੋਈ?
ਕਿਵੇਂ ਆ?
ਠੀਕ ਹੈ, ਵਧੀਆ।
ਕਿੱਧਰ ਫਿਰਦਾ ਕਿਹੜੇ ਦਾ?
ਉਹ ਤੇਰੇ ਕੋਲੇ ਆਇਆ ਸੀ ਮੈਂ ਤਾਂ।
ਬੋਲ।
ਉਹ ਯਾਰ ਸਾਡੇ ਬੁੜੇ ਨੇ ਭੇਜਿਆ ਸੀਗਾ ਮੈਨੂੰ ਤਾਂ। ਉਹ ਕਹਿੰਦਾ ਬੰਦਾ ਨਹੀਂ ਮਿਲਿਆ ਯਾਰ।
ਅੱਛਾ।
ਤੇ ਬਾਈ ਬਣ ਕੇ ਸਾਡੇ ਨਾਲ ਲਵਾ ਯਾਰ, ਆ ਸੀਜ਼ਨ ਲਵਾ ਦੇ।
ਨਾ ਬਈ, ਆਪਾਂ ਤਾਂ ਨਾ ਆਪਣਾ ਪੱਕੇ ਲੱਗੇ ਹੋਏ ਆ ਭੂਏ ਟਰਲੇ ਤੇ, ਆਪਾਂ ਨਹੀਂ।
ਭੂੰ ਵਾਲੀ ਟਰਾਲੀ ਉਹਦਾ ਕੋਈ ਗੱਲ ਨਹੀਂ। ਉੱਥੇ ਤੂੰ ਮਾੜਾ ਜਿਹਾ ਕਹਿ ਦੀ, ਇੱਥੇ ਤੈਨੂੰ ਯਾਰ ਪੈਸੇ ਪਹਿਲਾਂ ਦੇ ਦਾਂਗੇ ਨਾ, ਉਹ ਤੈਨੂੰ ਕਿੰਨੇ ਦਿੰਦੇ ਆ, ਉਦੋਂ ਵੱਧ ਦੇ ਦਾਂਗੇ।
ਉਹ ਤਾਂ ਮੈਨੂੰ ਭਾਵੇਂ ਬਣਦੇ ਆਗੇ ਆਪਣਾ ਨਾ 500 ਰੁਪਿਆ।
500 ਰੋਜ਼ ਦਾ ਬਣਦਾ?
ਹਾਂ।
700 ਦਵਾ ਦੂੰ ਸਾਡੇ ਬੁੜੇ ਤੋਂ, ਹੋਰ ਦੱਸ।
ਪੱਕੀ ਗੱਲ ਆ?
ਪੱਕੀ ਗੱਲ ਆ।
ਉਹ ਹੈ ਤੁਹਾਡਾ ਬੁੜਾ ਚਗਲ ਜੀ ਉਹ ਤਾਂ ਨਾ।
ਓਏ ਉਹ ਮੇਰੀ ਜ਼ਿੰਮੇਵਾਰੀ ਹੈ ਨਾ, ਤੂੰ ਮੈਂ ਇੱਥੋਂ ਲੈਣੇ ਪੈਸੇ ਯਾਰ, ਮੈਂ ਦਵਾਇਆ ਕਰੂੰ ਤੈਨੂੰ, ਹੋਰ ਦੱਸ।
ਆਇਆ ਨਾ ਡੱਕ ਕੇ ਸੁੱਕੇ ਨਾਲ ਮੁੜ ਕੇ ਹੋਰ ਗਾ। ਇੱਕ ਦਿਨ ਲਵਾਉਣਾ ਕਿ ਦੋ ਦਿਨ?
ਸੀਜ਼ਨ ਲਵਾਉਣਾ ਪੂਰਾ, ਇੱਕ ਦੋ ਦਿਨ ਨੇ ਹੋਰ ਹੁਣ।
ਸੀਜ਼ਨ? ਫਿਰ ਤਾਂ ਆਪਾਂ ਨਾਲ ਜਾਨ ਖਾਈ ਤੁਹਾਡਾ ਬੁੜਾ ਮੇਰੀ।
ਉਹ ਕੁਛ ਨਹੀਂ ਹੁੰਦਾ, ਤੂੰ ਸੁਣੇ ਨਾ ਕਰ ਐਵੇਂ, ਉਹਦਾ ਉਹ ਮਰੀ ਜਾਂਦਾ ਰਹਿੰਦਾ, ਮੈਂ
ਉਹ ਆਪਣੀ ਲਿਹਾਜ਼ ਚ ਫਰਕ ਪਈ ਮੁੜ ਕੇ।
ਉਹ ਕੁਛ ਨਹੀਂ ਹੁੰਦਾ, ਨਹੀਂ ਪੈਂਦੀ ਹਵਾ ਉਹ ਤੇਰੇ, ਉਹ ਤੈਨੂੰ ਆਪੇ ਤੈਨੂੰ ਹਿਸਾਬ ਆ ਜੂ ਯਾਰ ਤੂੰ।
ਕੰਮ ਕੁੰਮ ਦਾ ਦਵਾ ਲਈ ਆਪਾਂ।
ਮੈਨੂੰ ਪਤਾ ਤੇ ਤਾਂ ਹੀ ਤਾਂ ਮੈਂ ਤੇਰੇ ਕੋਲੇ ਆਇਆ ਯਾਰ।
ਤੇ
ਹੈਂ, ਮੈਂ ਕਰਾਇਆ ਕਰੂੰਗਾ ਮੈਂ, ਹੋਰ ਦੱਸ।
ਆਇਆ ਕਰੇਗਾ ਨਾਲ ਤੂੰ?
ਮੈਂ ਤੇਰੇ ਨਾਲ ਹੀ ਰਿਹਾ ਕਰੂੰਗਾ, ਤੂੰ ਚੱਲ।
ਕੇਰਾਂ ਸਾਡੇ ਬੁੜੇ ਕੋਲੇ ਚੱਲ ਤੂੰ।
ਹੁਣੀ ਜਾਣਾ ਹੈ?
ਹੋਰ ਉਹਨਾਂ ਤੋਂ ਕੇਰਾਂ ਪੈਸਿਆਂ ਦੀ ਗੱਲ ਖੋਲ ਲਾ ਤੇ ਕਰ ਲਾ। ਪੈਸੇ ਤੈਨੂੰ ਅੱਜ ਦਵਾ ਵੀ ਦੇਵਾਂਗੇ ਆਪਣੇ 5-7 ਹਜ਼ਾਰ, ਤੂੰ ਉਹਦੋਂ ਪੁੱਛ ਲਈ।
ਚੱਲ ਫਿਰ ਸੋ ਕੋਲ ਜਾਣਾ, ਤੁਹਾਡੇ ਕੋਲ ਗੇੜਾ ਮਾਰਨਾ।
ਦੇ ਦੂਗਾ। ਆਇਆ ਫਿਰ ਹੋਰ।
ਭਾਂਡੇ ਜਾ ਕੇ ਮਾਂਜੂ ਮੈਂ।
ਰਸੋਈ ਵਾਲੀ ਨੀਵੀਂ ਹੋ ਗਈ ਯਾਰ ਤੁਹਾਡੀ ਯਾਰ।
ਨੀਵੀਂ ਹੋ ਗਈ ਭਰਾ ਹੁਣ।
ਪਵਾ ਦਾਂਗੇ, ਕੋਈ ਗੱਲ ਨਹੀਂ।
ਹੋਰ ਹੁਣ।
ਹੋਰ ਹੁਣ।
ਕਰੀਂ ਗੱਲ।
ਆ ਚੱਲੀਏ।
ਪਰਨਾ ਬੰਨ ਲਈ ਯਾਰ। ਚੱਲ ਜਾਂਦੇ ਜਾਂਦੇ ਬੰਨ ਲਾਂਗੇ। ਚੱਲ। ਕੀ ਹੋ ਗਿਆ ਤੁਹਾਡੇ ਬੁੜੇ ਨੂੰ ਯਾਰ? ਹੈਂ? ਕੰਮ ਕੁੰਮ ਕੋਈ?
ਇਹ ਤਾਂ ਕਹਿੰਦੇ ਤੈਨੂੰ ਲੈ ਕੇ ਆ, ਥੋੜਾ ਮੋਟਾ ਕੰਮ ਹੀ ਆ, ਮੈਂ ਤੇਰੇ ਨਾਲ ਕਰਾਇਆ ਕਰੂੰਗਾ।
ਅੱਛਾ ਅੱਛਾ, ਉਹ ਕੰਮ ਕੁੰਮ ਨੂੰ ਦਬਾ ਲਿਆ।
ਆ ਲੈ
ਲੈ ਲੈ ਆਇਆ।
ਹੂੰ।
ਉਹ ਵਾਹ, ਉਹ ਝੋਟਿਆ, ਹੋਰ ਕੀ ਹਾਲ ਆ ਤੇਰਾ?
ਠੀਕ ਹੈ ਜੀ।
ਤਕੜਾ।
ਨਹੀਂ ਨਹੀਂ, ਪਾਣੀ ਤਾਂ ਬਸ।
ਕਹਿ ਫਿਰ ਕੋਈ ਨਹੀਂ।
ਬਾਈ ਇੱਥੇ।
ਗੱਲ ਕਰਨੀ ਹੈ ਨਾ।
ਬਾਈ ਇੱਥੇ 2 ਮਿੰਟ ਬਾਈ ਯਾਰ। ਹੋਰ ਕਿੱਦਾਂ? ਖਾ ਖਾ ਨਰ ਗੋਹ ਵਰਗਾ ਹੋਇਆ ਬੈਠਾ। ਕੰਮ ਕੁੰਮ ਕਰ ਲਿਆ ਕਰ ਭੈਣ, ਫੱਡ ਸਰੀਰ ਨੂੰ।
ਕੰਮ ਤਾਂ ਬਥੇਰਾ ਕਰਦਾ, ਕੰਮ ਤਾਂ ਭੂਏ ਟਰਾਲੀ ਤੇ ਕਰਦਾ।
ਕੰਮ ਨੂੰ ਤਾਂ ਯਾਰ ਇਹ ਨੇਰੀ ਆ।
ਭੂਏ ਟਰਾਲੀ ਤੇ ਹੁੰਦਾ ਮੈਂ।
ਅੱਛਾ ਅੱਛਾ, ਆਪਾਂ ਨਾ ਤੇਰੇ ਕੰਮ ਦੀ ਗੱਲ ਕਹਿਣੇ ਆ।
ਕੰਮ ਨੂੰ ਤੇ ਸਾਰਿਆਂ ਨਾਲੋਂ ਵੱਧ ਕੰਮ ਕਰਦਾ।
ਗੱਲ ਤਾਂ ਐਂ ਆ, ਮੇਰੇ ਕੋਲੇ ਕਈ ਆ ਕੇ ਗਏ ਸੀਗੇ।
ਅੱਛਾ।
ਉਹ ਯਾਰ ਐਂ ਵਿਸ਼ਵਾਸ ਜਿਹਾ ਨਹੀਂ ਨਾ ਹਰੇਕ ਤੇ ਆਪਾਂ ਨੂੰ। ਤੇਰੇ ਤੇ ਵਿਸ਼ਵਾਸ ਆ, ਤੂੰ ਸਾਡੇ ਜਵਾਕ ਜੇ ਲੈਣਾ, ਸਮਝ ਗਿਆ?
ਮੇਰੇ ਤਾਂ ਬਹੁਤ ਟਾਈਮ ਦੇ ਇਕੱਠੇ ਆ।
ਹਾਂ, ਤੇ ਇਕੱਠੇ ਤਾਂ ਹੈਗੇ ਚੱਲ, ਤੇ ਆਪਾਂ ਤਾਂ ਤੈਨੂੰ ਐਂ ਕਹਿੰਦੇ ਸੀ ਵੀ ਤੂੰ ਇਕੱਠੀ ਸਾਡੇ ਕੰਮ ਕੀ ਆ, ਝੋਨਾ ਬਸ 5-7 ਕਿੱਲੇ ਤੇ ਉਹ ਬਸ ਲਵਾ ਦੇ ਸੀਜ਼ਨ ਸੀਜ਼ਨ ਮੇਰੇ ਨਾਲ ਕੱਲਾ ਬਸ। ਜਦੋਂ ਝੋਨਾ ਪੱਕ ਗਿਆ ਉਹਦਾ ਝੋਨਾ ਜਦੋਂ ਪੱਕ ਗਿਆ ਹਟ ਜੀ, ਕੰਮ ਹੀ ਨਹੀਂ ਲਾਉਣਾ ਹੀ ਆ ਕੱਲਾ, ਲਾਉਣ ਬੰਦੇ ਲਾਉਣਗੇ।
ਨਾਲ ਲੱਗ ਜਾ ਤੂੰ ਮੈਂ। ਤੇਰੇ ਨਾਲ
ਕੱਦੂ ਕਰਨਾ, ਚਾਰ ਵੱਟਾਂ ਬਸ, ਮੁੜ ਕੇ ਪਾਣੀ ਲਾਉਣਾ ਕੱਲਾ, ਨੱਕੇ ਬਦਲਣੇ ਆ, ਹੋਰ ਕੀ ਕੰਮ ਆਉਂਦਾ?
ਝੋਨੇ ਦਾ ਕੀ ਕੰਮ ਹੁੰਦਾ?
ਵਿਹਲੇ ਹੀ ਆ ਹੋਰ ਹੁਣ।
ਚਲ ਕੋਈ ਨਹੀਂ।
ਆ 2 ਮਹੀਨੇ ਆ, ਪਤਾ ਨਹੀਂ 2.5 ਮਹੀਨੇ ਆ। 3 ਮਹੀਨੇ ਲਾ ਲਾ ਤੂੰ ਯਾਰ ਹੈਂ।
ਠੀਕ ਹੈ।
ਰੁਪਈਆ ਤੈਨੂੰ 40,000 ਦੇ ਦਾਂਗੇ ਆਪਾਂ। ਮੰਨ ਲਾ ਇਦੋਂ ਘੱਟ ਤੇ ਵੀ ਲੱਗਦੇ ਸੀ। ਮੈਂ ਆਖਿਆ ਯਾਰ ਚੱਲ ਆਪਾਂ ਆਪਦੇ ਬੰਦੇ ਨੂੰ 2 ਰੁਪਈਏ ਕਮਾਵਾਂਗੇ, ਦੇਵਾਂਗੇ, ਬਗਾਨੇ ਬੰਦੇ ਨੂੰ ਕਿਉਂ ਦੇਵਾਂਗੇ? ਹੂੰ। ਆਪਦਾ ਬੰਦਾ ਕਿਤੇ ਕੰਮ ਆ ਜਾਂਦਾ ਹੈ।
ਬੰਦੇ ਤਾਂ ਹੋਰ ਵੀ ਬਥੇਰੇ ਸੀ।
ਆ ਕੇ ਆਪ ਦੀ ਆਪ ਆ ਕੇ ਗਏ ਸੀਗੇ।
ਐ ਜਾਂਦਾ ਹੱਥ ਨੇ 10,000 ਰੁਪਏ ਲੈ ਜੀ। ਹੋਰ ਦੱਸ।
ਊਂ ਤਾਂ ਮੇਰਾ ਇੱਧਰ ਚੱਲੀ ਆ, ਤੈਨੂੰ ਪਤਾ ਹੀ ਆਪਣਾ ਭੂਏ ਟਰਾਲੀ ਤੇ ਪੱਕਾ ਲੱਗਿਆ ਹੋਣਾ।
ਆਹ ਤਾਂ ਉੱਧਰ ਜਾਂਦਾ ਹੁੰਦਾ ਉੱਤੇ।
ਓਏ ਮੈਂ ਖਾਪਦਾ ਫਿਰਦਾ ਉਹਨਾਂ 'ਚ ਕੀ ਫਾਇਦਾ ਤੂੰ ਗਾਲਾਂ ਚ ਐਵੇਂ ਮੁੜ ਕੇ ਬਿਮਾਰ ਹੋ ਗਿਆ, ਉੱਤੇ ਦੁੱਗਣੇ ਲੱਗ ਜਾਣਗੇ।
ਤੇਰੇ ਪਕਾਈ ਉੱਥੇ ਤੂੰ ਖੇਤ ਵਧੀਆ ਛਾਵੇਂ ਰਿਹਾ।
ਛਾਵੇਂ ਬੈਠਾ ਰਹੀ ਉੱਤੇ, ਮਤਲਬ ਕਰਨਾ ਹੀ ਨਹੀਂ ਕੁਛ।
ਵਧੀਆ ਆਪਣੇ ਤੇ ਵਧੀਆ ਨਹਾ ਦੁਪਹਿਰੇ ਕਿ ਨਹੀਂ?
ਬਸ ਭਾਰੇ ਦਾ ਵੱਢ ਲੈਂਦਾ ਉਹ, ਹੋਰ ਕੀ, ਦੋ ਪਸ਼ੂ ਆ।
ਨਹੀਂ, ਹੋਰ ਵੀ ਨਾਲ ਕੋਈ ਬੰਦਾ ਕਿ
ਦੋ ਪਸ਼ੂ ਆ।
ਨਹੀਂ ਹੋਰ।
ਬੰਦੇ ਇੰਨੇ ਹੁਣ 5 ਕਿੱਲਿਆਂ ਚ ਮਾਰਨਾ, 10 ਬੰਦੇ ਰੱਖ ਲਗੇ, ਇਹ ਤਾਂ ਸਦੋਨੀ ਕਰੀ ਜਾਂਦੇ ਸੀ।
ਉਹ ਇੱਕ ਅੱਧਾ ਤਾਂ ਨਾਲ ਹੋਵੇ ਹੁਣ।
ਮੈਂ ਲੱਗਿਆ ਕਰੂੰ ਤੇਰੇ ਨਾਲ,
ਓਏ ਇਹਨੇ ਮੰਨ ਲਾ ਓਏ ਇਹ ਕਰਾਉਂਦਾ ਨਹੀਂ, ਗੱਲ ਤਾਂ ਇਹ ਹੈ ਬਿਮਾਰ ਹੋ ਜਾਂਦਾ।
ਨਾਲ ਤਾਂ ਹੋਈ ਕਰੇਗਾ ਨਾ ਇੱਕ ਤਾਂ ਹੋਵੇ ਨਾਲ।
ਮੈਂ ਲੱਗਿਆ ਕਰੂੰ ਉਹਦੇ ਨਾਲ।
ਉਹ ਕੋੜੀ ਬਣਾ ਹਟਿਆ, ਬਿਮਾਰ ਹੋਣੇ ਆ।
ਬਿਮਾਰ ਹੋ ਗਿਆ ਕਦੋਂ ਉਹ ਯਾਰ, ਇਹਦਾ ਹੈ ਨਹੀਂ ਤੇਰਾ ਸਰੀਰ ਪਿਆ ਪਤੰਦਰਾ ਜੰਮਾ ਹੈ ਗੋਹ ਵਰਗਾ।
ਹੈਂ?
ਠੀਕ ਹੈ ਸਰ।
ਸੋਚ ਫਿਰ ਤੂੰ ਮੰਨ ਲਾ ਆ, ਤੇਰੇ ਦਿਮਾਗ ਫਾਇਦੇ ਦੀ ਗੱਲ ਹੈ। ਉਹ ਤਾਂ ਮੇਰੇ ਕੋਲੇ ਉਹ ਕਈ ਆ ਕੇ ਗਏ ਸੀ ਦੋ ਤਿੰਨ, ਇਹਨੂੰ ਪੁੱਛ ਲਾ, ਮੈਂ ਤਾਂ ਮੋੜ ਦਿੰਦਾ। ਕਹਿੰਦੇ ਬਾਬਾ ਅਸੀਂ ਲੱਗ ਜਾਂਗੇ, ਅਸੀਂ ਲੱਗ ਜਾਂਗੇ ਤੇਰੇ ਨਾਲ ਸੀਜ਼ਨ ਤੇ। ਮੈਂ ਕਿਹਾ ਨਹੀਂ ਯਾਰ, ਆਪਾਂ ਵਾਲਾ ਆਪਦੇ ਵਿਸ਼ਵਾਸ ਵਾਲੇ ਬੰਦੇ ਨੂੰ ਰੱਖਾਂਗੇ। ਹੈਂ, ਤੂੰ ਹੁਣ ਸਾਡੇ ਘਰੇ ਆਉਣਾ ਜਾਂਦਾ ਤਾਂ ਕਰਕੇ ਹੈ। ਉਹ ਦੂਜੇ ਬੰਦੇ ਦਾ ਪਤਾ ਨਹੀਂ ਨਾ ਹੁੰਦਾ, ਤਵਾਰੀ ਨਹੀਂ ਅੱਜ ਕੱਲ੍ਹ ਬਾਈ, ਤੇਰੇ ਤੇ ਵਿਸ਼ਵਾਸ ਵੱਡੀ ਚੀਜ਼ ਹੈ।
ਨਹੀਂ, ਕੰਮ ਕੁੰਮ ਦਾ ਦਬਾਅ ਨਹੀਂ ਬੰਨੇ ਨਹੀਂ, ਕੰਮ ਕੁੰਮ ਯਾਰ, ਕੰਮ ਕੁੰਮ ਦੇਖੀ ਜਾਂਦਾ ਸਾਰਾ ਤੂੰ। ਗੱਲ ਕਰ ਵੀ ਪੈਸੇ ਦੀ ਹੈ, ਵੀ ਪੈਸੇ ਬੰਦਾ ਕਰ ਪਰ ਲਿਆ ਚ ਫਰਕ ਪੈ ਜਾਂਦਾ।
ਹੁਣ ਝੋਨੇ ਵੇਲੇ ਵੱਢਣ ਵੇਲੇ ਵੀ ਤੈਨੂੰ ਨਾਲ ਰੱਖਾਂਗੇ ਤੇ ਮੰਡੀ 'ਚ ਹਿਸਾਬ ਕਿਤਾਬ ਕਰਨਾ।
ਯਾਰ ਪੈਸੇ ਤਾਂ ਤੈਨੂੰ ਅੱਖੇ ਨਾਲ ਖਸਮਾ ਹੱਥ ਨੇ ਲੈ ਜੀ 10,000 ਪਹਿਲਾਂ ਦੀ ਜਾਂਦੇ, ਕੌਣ ਦਿੰਦਾ ਪਹਿਲਾਂ?
ਹਾਂ,
ਉਹੀ ਹੈ ਨਾ, ਫਿਰ ਲਿਆ ਚ ਫਰਕ ਪਿਆ ਨਾ।
ਜਮਾ ਨਹੀਂ ਦਿੰਦਾ ਮੈਂ ਉਹਨਾਂ ਨੂੰ ਪਹਿਲਾਂ। ਉਹ ਹੁੰਦੇ ਸੀ, ਹੁਣ ਮੱਲ ਕਰਾ ਕੇ ਫੇਰ ਦਿੰਦਾ, ਮਗਰੋਂ ਦਿੰਦਾ।
40 ਠੀਕ ਨਾ? 40 ਚ ਠੀਕ ਆ ਨਾ?
ਰੁਪਈਆ 40,000 ਲੈਣੀ ਚੁੱਪ ਕਰਕੇ।
ਇਹ ਨਾ ਮੈਨੂੰ ਨਾ ਕਹੀਂ ਹੁਣ ਮੂੰਹ ਤੇ ਬੈਠਾ ਤੇਰੇ ਗੱਲ ਖੋਲ।
ਐਵੇਂ ਮੱਲਾ ਉਹ ਲੋਕ ਤਾਂ ਇਹਨੂੰ ਘੱਟ 'ਚ ਵੀ ਲੜ ਜਾਣਗੇ, ਮੇਰੇ ਕੋਲ 35 ਤੇ ਵੀ ਫਿਰਦੇ। ਅੱਗੇ ਮੈਂ 32 ਦੇ 30 ਤੇ ਲਾਇਆ ਸੀ,
ਉਹਦਾ ਮੈਂ ਹੀ ਕਹਿਤਾ ਇਹਨੂੰ, ਮੈਂ ਯਾਰ 5-4 ਹਜ਼ਾਰ ਉਹਨੂੰ ਵੱਧ ਦੇ ਦੇ। ਮੈਂ ਹੀ ਕਿਹਾ ਗਾ।
ਅੱਗੇ ਮੈਂ 32 ਦੇ 30 ਤੇ ਲਾਇਆ ਸੀ ਬੰਦਾ।
ਇਹਦਾ 35 ਤੇ ਕਹਿੰਦਾ ਸੀ, ਮੈਂ ਨਹੀਂ ਯਾਰ, 40 ਦੇ।
ਇਹਦੀ ਜਦ ਮੈਂ ਇਹ ਤਾਂ ਦੇ ਦਿੰਦੇ ਆ ਯਾਰ, ਥੋੜ੍ਹਾ ਜਿਹਾ ਮੂੰਹ ਉੱਥੇ ਲੱਗਦਾ ਜਵਾਕ ਕੰਮ ਵਾਲਾ। ਗੱਲ ਆਇਆ ਨਾ, ਸਰੀਰ ਸਰੂਰ ਤੇਰਾ ਪਿਆ ਕੰਜਰ ਦਾ ਜਮਾਂ ਪੂਰਾ ਘੈਂਟ ਵਾਢੇ ਨੂੰ ਕੰਜਰ ਦਾ ਇੰਨਾ ਕਰਨਾ ਕੰਮ, ਉਹ ਕੰਮ ਕੀ ਆ, ਕੰਮ ਸਿੱਖੇਗਾ ਮੁੜ ਕੇ ਸਾਰੀ ਉਮਰ ਤੇਰੇ ਕੰਮ ਆਊਗਾ।
ਉਹਨਾਂ ਹੀ ਬੰਦਾ ਚੰਗਾ।
ਜਿਹੜਾ ਕੰਮ ਸਿੱਖੇਗਾ ਤੈਨੂੰ ਚੁਕਾਉਣੇ ਆ, ਤੇਰੇ ਦਿਮਾਗ 'ਚ ਬਣਾਂਗੇ। ਉਹ ਕੀ ਸਿੱਖਣਾ, ਉਹ ਤਾਂ ਪੰਡ ਭਰੀ ਚੱਕ। ਇੱਥੇ ਤੈਨੂੰ ਵੱਟਾਂ ਕੱਢਣੀਆਂ, ਕਿਹੜੀ ਸਪਰੇਅ ਕਰਨੀ, ਰੇਹ ਸਿੱਟਣੀ, ਤੈਨੂੰ ਸਾਰਾ ਕੁਝ ਸਿਖਾ ਦਾਂਗੇ।
ਹੁਣ ਗਾਹਾਂ ਦੇਖ, ਪੜ੍ਹੇ ਲਿਖਿਆਂ ਨੂੰ ਵੀ ਨਹੀਂ ਮਿਲਦੀਆਂ ਨੌਕਰੀਆਂ, ਖੇਤੀ ਕਰਨੀਆਂ।
ਯਾਰ ਤੂੰ ਨਾਲ ਤਾਂ ਹੋਇਆ ਕਰੇਗਾ।
ਰੇਹ ਸਿੱਟਣੀ ਹੈ ਤੈਨੂੰ,
ਮੈਂ ਤੇਰੇ ਨਾਲ ਹੋਇਆ।
ਰੇਹ ਰੂ ਸਿੱਟਣੀ ਹੈ ਤੈਨੂੰ, ਉਹ ਸਿਖਾ ਦਾਂਗੇ, ਸਾਰਾ ਕੁਝ ਸਿਖਾ ਦਾਂਗੇ ਤੈਨੂੰ।
ਹਾਂ
ਮੁੜ ਕੇ ਤੂੰ ਮਾਰ ਨਹੀਂ ਖਾਂਦਾ ਆਪਣੇ ਨਾਲ ਲੱਗ ਕੇ।
ਹਾਂ,
ਨਹੀਂ ਆਇਆ ਤਾਂ ਫਿਰ।
ਅੱਗੇ ਤਿੰਨ ਚਾਰ ਗਏ ਆ ਮੇਰੇ ਨਾਲੋਂ ਤੇ ਮੰਨ ਲਾ ਉਹ ਫਿਰਦੇ ਆ ਝੋਟੇ ਵਾਂਗੂ। ਚੰਗੀ ਤੈਨੂੰ ਰੋਟੀ ਦੇਵਾਂਗੇ,
ਲੱਭਦੇ ਨੇ ਉਹ। ਅੱਜ ਹੁਣ ਦੇਖ ਲਾ ਪੈਸਾ
ਰੋਟੀ ਮੰਨ ਲਾ।
ਚਲ ਕੋਈ ਨਹੀਂ, ਫਿਰ ਦੱਸ ਦਾਂਗੇ ਸੋਚ ਕੇ।
ਰਲ ਕੇ ਜਿਹੜੇ ਜਾਂਦੇ ਸੀ, ਹੁਣ ਉਹ 2-2 ਲੱਖ ਰੁਪਏ ਲੈਂਦੇ ਰਲਣ ਦਾ।
ਚਲ ਕੋਈ ਨਹੀਂ, ਸੋਚ ਕੇ ਦੱਸ ਦਾਂਗੇ ਰਾਏ ਕਰਕੇ ਘਰੇ।
ਲੈ, ਘਰੇ ਕੀ ਕਰਨੀ ਹੈ ਕੰਜਰ ਦਾ, ਤੂੰ ਪੈਸੇ ਲੈ ਕੇ ਜਾ ਤੈਨੇ ਘਰੇ ਫੜਾ ਤਾਂ ਮੰਨ ਲਾ ਖੁਦ ਹੋ ਜਾਣਗੇ।
ਰਹਿ ਕੀ ਕਰਨੀ ਆ, ਤੂੰ ਪੈਸੇ ਜਾ ਲੈ ਜਾ।
ਹੂੰ।
ਚਲ ਕੋਈ ਨਹੀਂ, ਫਿਰ ਬਾਣ ਆਪਣਾ ਉਹ ਇਕੱਠੇ ਟੱਕਾ ਇੱਕ।
ਉਹ ਇੱਕ ਤਾਂ ਬਾਣ ਆ ਯਾਰ, ਉਹ ਤਾਂ 2 ਮਿੰਟਾਂ ਚ, ਨਹੀਂ ਤਾਂ ਜੀ ਆਪ ਹੀ ਦੇ ਦਿੰਦੇ ਹੁੰਦੇ ਆ।
ਹਾਂ, ਉਹੀ ਹੈ। ਦੇਖਿਆ ਤਾਂ ਹੈ, ਤੈਨੂੰ ਪਤਾ ਤਾਂ ਹੈ।
ਫਿਰ ਕੀ ਮੇਰਾ ਥੋੜਾ ਜਿਹਾ ਨਾ ਗੋਡੇ ਵਾਲੇ ਦੁਖਦੇ ਆ।
ਤਾਂ ਹੀ ਤੇਰੇ ਬੰਦਾ ਹੈ ਨਹੀਂ ਸੀ, ਆਪ ਹੀ ਕਰਦੇ ਆ। ਇਹਦਾ ਮੈਂ ਇਹ ਬੜਾ ਕਰਨ ਲੱਗਿਆ, ਕਹਿੰਦਾ ਯਾਰ ਤੂੰ ਕਰ।
ਜਦੋਂ ਤਿੰਨ ਦਾ ਮੈਂ ਕਿਹਾ ਰੱਖ ਲੈਣਾ, ਚਲੋ ਬੰਦਾ ਮੈਂ ਕਿਹਾ ਉਹਦੇ ਮੁੰਡਾ ਕੰਮ ਵਾਲਾ ਆਏ ਆ ਨਾ।
ਹੂੰ।
ਨਿਸ਼ਾ ਤੇਰੀ ਇੱਕ ਚੀਜ਼ ਨਹੀਂ ਚੱਕਦਾ ਤੂੰ।
ਇਹਦਾ ਤਾਂ ਰਿਕਾਰਡ ਆ ਬੰਦੇ ਦਾ ਕਿ ਨਹੀਂ?
ਹੂੰ।
ਇਮਾਨਦਾਰ ਦਾ।
ਐਂ ਤਾਂ ਵੀ ਆਪਣਾ ਪਿੰਡ ਚ ਰਿਕਾਰਡ ਆ।
ਇਹ ਬਹੁਤ ਇਮਾਨਦਾਰ ਬੰਦਾ।
ਰਿਕਾਰਡ ਆ ਬੰਦਾ ਤੰਗੋ ਤੈਨੂੰ ਤੇਰੀ ਮਿੰਨਤ ਕਰਦੇ ਆ ਨਾ, ਤੇਰੇ ਕੋਲੇ ਤੰਗੋ ਤੈਨੂੰ। ਨਹੀਂ ਤਾਂ ਬੰਦੇ ਆਪ ਚੱਲ ਕੇ ਆਉਂਦੇ, ਮੈਨੂੰ ਨਹੀਂ ਲੋੜ ਪੈਂਦੀ, ਮੈਂ ਕਿਉਂ ਜਾਊਂਗਾ?
ਤੇਰੇ ਕੋਲੇ ਆਉਂਦੇ ਕਿ ਨਹੀਂ ਆਉਂਦੇ? ਕਿ ਨਹੀਂ ਤੇਰੇ ਕੋਲੇ ਆਪ ਹੀ
ਹੂੰ, ਆਉਂਦੇ ਆ।
ਨਾਲੇ ਆਪਾਂ ਪੈਸੇ ਦੇ ਕੇ ਨਾਲੇ ਆਪ ਜਾਗੇ, ਸਾਨੂੰ ਕੀ ਲੋੜ ਆ?
ਆਉਂਦੇ ਨੇ।
ਅਗਲਾ ਆਪ ਆਊ ਚੱਲ ਕੇ, ਇਹਨੇ ਕੰਮ ਦੇਣਾ, ਵਿਹਲੇ ਫਿਰਦੇ
ਇਹਦਾ ਆਪਣੇ ਸਾਰੇ ਪਿੰਡ ਚੋਂ ਉਹ ਹੈ ਇਮਾਨਦਾਰ ਬੰਦਾ ਸਾਰੇ ਪਿੰਡ ਚੋਂ।
ਨਹੀਂ ਸਾਰੇ ਉਹ ਵਿਹਲੇ ਫਿਰਦੇ ਤੇਰੇ ਸਾਹਮਣੇ ਕਿੰਨੇ ਕੱਲ ਦੋ ਤਿੰਨ ਮੁੜੇ। ਮੈਂ ਕਿਹਾ ਨਹੀਂ ਅਜੇ ਬਾਈ, ਅਸੀਂ ਕੋਈ ਰਾਏ ਕਰਾਂਗੇ।
ਠੀਕ ਹੈ ਫਿਰ।
ਚੱਲ ਕੋਈ ਨਹੀਂ ਫਿਰ।
ਕਹਿੰਦੇ ਪੈਸੇ ਵੀ ਮਗਰੋਂ ਦੇ ਦੀ, ਉਹ ਤਾਂ ਕਹਿੰਦੇ।
ਤੂੰ ਹੁਣ
ਤੈਨੂੰ ਪੈਸੇ ਵੀ ਪਹਿਲਾਂ ਦੇਵਾਂਗੇ ਕੰਜਰ ਦੇ।
ਚੱਲ ਠੀਕ ਹੈ ਫਿਰ।
ਤੈਨੂੰ ਖੇਤ ਦਿਖਾ ਦੇਣੇ ਹਨਾ।
ਨਾ ਅੱਜ ਤੇ ਖੇਤ ਮੈਂ ਕਹਿਣਾ ਬੱਸ ਰਹੀ ਪੈ ਤੂੰ ਹੁਣ, ਮੰਨ ਲੈ ਇੱਥੇ ਤੂੰ ਘਰ ਚ ਲੈਣ ਜਾਏਗਾ।
ਓਕੇ ਰਾਂ ਤਾਂ ਉਹ ਕਰ ਗਿਆ ਨਾ।
ਹੋਰ ਕੰਜਰ ਦੇ ਕੇਰਾਂ ਨੂੰ ਕੀ ਹੈ, ਹੱਥ ਨੇ ਜਾਈ ਮੁਰਗਾ।
ਵਧੀਆ ਹੋਰ ਹੁਣ ਆਪਣੇ।
ਬਣਾ ਕੇ ਤੈਨੂੰ ਚਾਹ ਚੂ ਲਿਆਉਣੇ ਆ ਵਧੀਆ, ਦੁੱਧ 'ਚ ਪੱਤੀ ਪਾ ਕੇ।
ਤੈਨੂੰ ਵਧੀਆ।
ਅਸੀਂ ਤਾਂ ਵਧੀਆ ਹੀ ਚਾਹ ਪੀਂਦੇ ਆ, ਮਾੜੀ ਨਹੀਂ ਪੀਂਦੇ।
ਚਾਹ ਵੀ ਤੂੰ ਦੇਖ ਆਪ ਹੀ ਬਣਾਉਣੀ ਆ, ਕਹੇ ਜੀ ਮਰਜ਼ੀ।
ਰੋਟੀ ਤੈਨੂੰ ਵਧੀਆ ਖਵਾਵਾਂਗੇ, ਜਿਹੜੀ ਘਰੇ ਬਣਾਵਾਂਗੇ ਉਹੀ ਤੈਨੂੰ ਦਾਲ ਦੇਵਾਂਗੇ। ਐ ਨਹੀਂ ਵੀ ਤੈਨੂੰ ਰਾਤ ਵਾਲੀ ਫੜਾਤੀ।
ਭਾਂਡਿਆਂ ਦਾ ਦੱਸਦੀ, ਭਾਂਡੇ ਲੈ ਆਇਆ ਕਰੂ ਨਾ।
ਕੌਲਾ ਤਾਂ ਲੈ ਆਈ, ਮੰਨ ਲਾ ਉਹ ਪਾਣੀ ਪੂਣੀ ਚੰਗਾ ਹੁੰਦਾ ਕੋਲੇ ਆਪਦਾ ਤਾਂ ਮੰਨ ਲਾ ਚੰਗਾ ਹੀ ਹੁੰਦਾ। ਇੱਕ ਟੀਫਨ ਚੱਕ ਲਿਆ, ਉਹਦੇ ਚ ਹੱਥ ਨੇ ਰੋਟੀ
ਕਿਸੇ ਦਾ ਭਾਂਡਾ ਵਰਤਣਾ ਵੀ ਨਹੀਂ ਚਾਹੀਦਾ। ਆਪਦਾ ਬੰਦੇ ਕੋਲੇ ਭਾਂਡਾ ਹੋਵੇ ਨਾ, ਉਹਦੀ ਗੱਲ ਜੀ ਜੀ, ਠੀਕ ਆ, ਆਪਦਾ ਭਾਂਡਾ ਹੀ ਲਿਆ।
ਹਾਂ।
ਨਹੀਂ, ਭਾਂਡੇ ਤਾਂ ਹੈਗੇ ਆਪਣੇ ਕੋਲ।
ਹਾਂ।
ਕੌਲਾ ਲੈ ਆਈ, ਉਹਦਾ ਤੇਰੇ ਕੋਲੇ ਹੈ ਤਾਂ ਹੈਗਾ।
ਹਾਂ, ਕੌਲਾ।
ਉਹ ਲੈ ਕੇ ਤਾਂ ਜਾਂਦਾ ਹੈ ਉਹਨਾਂ ਦੇ ਯਾਰ। ਕੌਲਾ ਲਿਆਊਗਾ, ਟੀਫਨ ਚ ਪਾ ਕੇ ਰੋਟੀਆਂ ਲੈ ਜਾ ਕਰੂਗਾ। ਆਪਾਂ ਆਪਦੇ ਦਾ ਕਰਾਂਗੇ, ਉਹ ਟੀਫਨ ਪਿਆ ਇੱਕ ਉੱਥੇ ਕਣਕ ਤੇ।
ਹਾਂ, ਉਹ ਦੇ ਦੇ।
ਪਰਲੇ ਹਾਂ, ਦੇ ਦਾਂਗੇ ਉਹਨੂੰ। ਰੱਖ ਲਈ ਮਾਲੀ, ਹੋਰ ਦੱਸ।
ਚੱਲ ਠੀਕ ਹੈ।
ਹੋਰ ਤੈਨੂੰ ਬਥੇਰਾ ਕੋਈ ਦੇਵਾਂਗੇ।
ਹੁਣ ਠੀਕ ਹੈ, ਜਾਣਾ ਕਿੱਧਰ ਹੁਣ ਤੂੰ?
ਠੀਕ, ਹੁਣ ਤੂੰ ਜਾਣਾ ਕਿੱਧਰ ਹੈ?
ਬਸ ਤੂੰ ਪੈਸੇ ਲੈ ਲਾ ਤੇ ਗੱਲ ਖਤਮ ਕਰ।
ਭਾਈ ਹੱਥ ਨਹੀਂ ਦੇਂਗੇ, ਹੱਥ ਨਹੀਂ ਦੇਂਗੇ।
ਅੱਛਾ।
ਫਿਰ ਆਪਾਂ ਦਿਖਾ ਦੂ ਅੱਗੇ ਨੂੰ ਖੇਤ ਕੂਤ।
ਖੇਤ।
ਆਪਾਂ ਚੱਲ ਵੜਦੇ ਆ ਖੇਤ ਮਾੜੀ ਮੋਟੀ।
ਨਜ਼ਾਰਾ ਦੇਖੀ ਤੂੰ ਉੱਤੇ, ਹਵਾ ਆਉਂਦੀ ਆ ਪੂਰੀ।
ਮਾੜੀ ਉੱਥੇ ਪੈਰ ਪੂਰ ਮਾਰੇ ਆਉਣੇ, ਅੱਗੇ ਅੱਗੋਂ ਲਾਇਆ ਆਉਣੇ ਆ।
ਹਾਂ।
ਦੇਖ ਆਉਣੇ ਆਪਾਂ ਵੀ ਆਪਣਾ ਕਦੋਂ ਹਿਸਾਬ ਚ ਆਊਗਾ।
ਹਾਂ।
ਵੀ ਬਿਜਾਈ ਬਜੂਈ ਦੇ ਆਪਾਂ ਉਹ ਹਿਸਾਬ ਨਾਲ ਕਰ ਲਾਂਗੇ। ਓਨੇ ਦਿਨ ਤੂੰ ਵਿਹਲਾ ਹੀ ਹੈ, ਕੱਲਾ ਹਰੇ ਵੱਢ ਕੇ ਲਿਆਉਣਾ।
ਕੱਦੂ ਕਰਨਾ, ਤੂੰ ਕੱਲੇ ਟਰੈਕਟਰ ਤੇ ਹੀ ਰਹਿਣਾ, ਕੱਦੂ ਚ ਬਸ ਦੱਬੀ ਜਾਣਾ।
ਬਤਾ ਟਰੈਕਟਰ ਆਪਣੇ ਕੋਲ।
ਉਹ ਤਾਂ ਫਿਰ
ਹੈਂ?
ਦੋ ਸਿਲੰਡਰ ਆ।
ਆਸਾ।
ਹਾਂ।
ਆਹ ਟਰੈਕਟਰ ਠੀਕ ਆ ਨਾ?
ਦੋ ਸਿਲੰਡਰ ਹੈ।
ਹਜੇ ਤੂੰ ਫੋਰਡ ਵੀ ਇਹਦੇ ਮੂਹਰੇ ਫੇਲ ਆ ਮੂਹਰੇ। ਆਸਾ ਜਿਹੜਾ ਆਸਾ ਹੀ ਆ।
ਹਾਂ।
ਆਸਾ ਕੰਮ ਕਰਦਾ ਖਾਸਾ, ਐਵੇਂ ਨਹੀਂ ਨਾ ਜਿਹੜਾ ਇਹਦੇ ਨਾਲ।
ਅਸੀਂ ਹੁਣ ਮੰਨ ਲਾ ਉਹਦੇ 12-13 ਕਿੱਲੇ ਵੀ ਕਰ ਦਿੰਦੇ, ਠੇਕੇ ਤੇ ਲੈ ਲੈਂਦੇ ਜੀ ਪਹਿਲਾਂ ਹੁਣ ਪਾਸੇ ਨਾਲ।
ਜੇ ਟਰੈਕਟਰ ਬਦਲਣਾ ਬਦਲਣਾ।
ਪਰ ਉਹ ਕਰਦਾ ਐ ਨਹੀਂ ਕਰਦਾ। ਉਹ ਹੈ ਮਤਲਬ ਫਿਰ ਆਖਣਾ ਪੈ ਜਾਂਦਾ ਹੈ ਵੀ ਜਮਾ ਹੈ, ਮਤਲਬ ਇਹਨਾਂ ਨਾਲ ਦਾ ਦੁਪਹਿਰੇ 12 ਵਜੇ ਸਰੀਰ ਬਣਦਾ ਉਹਦਾ। ਦੋ ਸਿਲੰਡਰ ਹੈ ਨਾ, ਉਹਦੇ ਕਿਹੜਾ ਪਾਣੀ ਪਾਉਣ ਦੀ ਲੋੜ ਹੈ? ਦੂਜਿਆਂ ਦੇ ਪਾਣੀ ਪਾਉਂਦੇ ਫਿਰਦੇ ਆ। ਕੋਈ ਪਾਣੀ ਦੀ ਲੋੜ ਨਹੀਂ।
ਚਲ ਠੀਕ ਹੈ ਫਿਰ, ਆਪਾਂ ਖੇਤ ਦਿਖਾ ਲੈਣਾ ਯਾਰ।
ਆਪਾਂ ਮੈਂ ਕਹਿਣਾ ਯਾਰ
ਹੋਰ ਹੁਣ ਕਿਉਂ ਕਰਨਾ ਨਹੀਂ? ਹੋਰ ਆ ਕੇ ਦੇਖ ਲਾਂਗੇ।
ਚਾਹ ਫਿਰ ਆ ਕੇ ਪੀ ਲਈ। ਹੋਰ ਚਾਹ ਹੁਣ ਤੂੰ
ਚਾਹ ਫਿਰ ਇਹ ਲਿਆਊਗਾ ਨਾ।
ਹਾਂ, ਮੈਂ ਜਾ ਕੇ ਦੁਬਾਰੇ।
ਫਿਰ ਇਹ ਆਪਾਂ ਨੂੰ ਛੱਡਿਆ ਹੁੰਦਾ ਖੇਤ।
ਹਾਂ, ਚਲੋ ਫਿਰ।
ਇਹ ਮੰਨ ਲਾ ਵੀ ਤੈਨੂੰ ਉਹ ਕਰ ਦਾਂਗੇ।
ਮੈਂ ਬਣਾ
ਚੱਲ ਗਏ?
ਚੱਲ।
ਚੱਲ ਫਿਰ ਮੈਂ ਤਾਂ ਆਪ ਫੇਰ ਹੀ ਪੀਊਂ ਚਾਹ, ਮੈਂ ਵੀ ਨਹੀਂ ਪੀਂਦਾ।
ਇਹ ਵੀ ਥੋੜਾ ਜਿਹਾ ਇਹ ਵੀ ਨਹੀਂ ਉੱਠਦਾ, ਕੋਈ ਬੰਦਾ ਹੋਵੇ ਨਾਲ ਲੱਗਿਆ ਰਹਿੰਦਾ।
ਇਹ ਤੜਕੇ ਹੋਰ ਹੁਣ
ਕੰਮ ਇਹ ਬਹੁਤ ਕਰ ਦਿੰਦਾ, ਨਾਲ ਕਰਾਇਆ।
ਮੈਂ ਕਹਣਾ ਯਾਰ, ਮੈਂ ਆਪ ਹੀ ਦੋ ਵਰਗਾ, ਇਹਨੂੰ ਤਾਂ ਵਿਹਲਾ ਰੱਖਾਂਗੇ।
ਅੰਦਰ ਖਾ ਖਾ ਅੰਨਾ ਗੋਰ ਗਾ ਹੋਇਆ ਪਿਆ ਭੈਣ ਨੂੰ ਬੜਦੇ ਆ ਮਾਰ ਕੇ ਜੀ। ਬੰਦਾ ਆਪਾਂ ਨੂੰ ਮਿਲ ਗਿਆ ਬੰਦਾ, ਇਹਨੂੰ ਕਹਿਣੇ ਆ ਜਵਾਕ ਜਿਹਨੂੰ ਵੀ ਚਾਹ ਤੇ ਉੱਥੋਂ ਭੱਜ ਲੈ, ਫੋਨ ਕਰ ਦਾਂਗੇ। ਚੱਲ ਇਹਨੂੰ ਕਿਹੜਾ ਖੇਤ ਲੈ ਕੇ ਚੱਲ। ਚੱਲ ਫਿਰ ਆ ਗਿਆ ਮੈਂ ਵੀ। ਇੱਕ ਉਹ ਪਰੇ ਬਾਹਰ ਪਿਆ, ਠੀਕ ਆ, ਉਹਦੇ ਤਾਂ ਪਾਣੀ ਛੱਡਤਾ ਸੀਗਾ, ਠੀਕ ਆ। ਮੰਨ ਲਾ ਵਾਧੂ ਸੀ ਮੋਟਰ ਮੈਂ ਛੱਡ ਦਿੰਨੇ ਆ ਤੇ ਆਹ ਬਟਾ ਆਪਾਂ ਸੈੱਟ ਕਰਨ ਵਾਲਾ ਇਹਦਾ ਮੰਨ ਲਾ ਆਸਾ ਪਾਸਾ ਆ ਮਾੜਾ ਮੋਟਾ ਜਾ, ਇੰਨਾ ਬਾਹਲਾ ਨਹੀਂ ਕੰਮ ਮਤਲਬ ਤੂੰ ਜਾ ਫਿਰ ਤੇਰਾ ਜਾ ਲੈ ਆਈ ਫਿਰ। ਚੰਗਾ ਪੁੱਤ ਜਾ। ਐਂ ਕਰੀ, ਮੈਂ ਤੈਨੂੰ ਫੋਨ ਕਰੀ ਚੰਗਾ ਮੈਨੂੰ ਤੂੰ। ਹਾਂ, ਜਾ ਕੇ ਕਰ ਲਾ।
ਚਾਹ ਲੈ ਕੇ ਆਉਣੀ ਕੱਲੀ।
ਆਹੋ ਕਰਾਂ ਤੂੰ ਮੰਨ ਲਾ ਉਹਦਾ ਕਰ ਜਾ ਤੂੰ ਕਰਾਂ ਮਤਲਬ ਫੋਨ ਕਰ ਲਈ ਫਿਰ ਮੈਨੂੰ। ਆ ਜਾ ਵੀਰ, ਆਪਣੇ ਕੋਲੇ ਆਹੀ ਬਾਣ। ਗੱਲ ਸੁਣ ਲੈ, ਇੱਥੇ ਬੈਠਣ ਨੂੰ ਆ ਵਧੀਆ ਤਾਂ ਆਹ ਆਪਣੇ ਇੱਟ ਸਿੱਟ ਵਾਲਾ ਬਾਣ।
ਹੂੰ ਹੂੰ।
ਇੱਕ ਤਾਂ ਇਹ ਵੱਡਾ, ਇਹਦੇ ਚ ਥੋੜੇ ਜਿਹੇ ਕੱਖ ਜੇ ਹੋ ਗਏ, ਠੀਕ ਹੈ। ਓਏ
ਉਹ ਇਹ ਤਾਂ ਕੁਛ ਵੀ ਨਹੀਂ, ਮੈਂ ਤਾਂ ਕਿਹਾ ਕਿਤੇ ਬਾਹਲਾ ਬਾਹਣ ਲਈ ਬੈਠਾ ਤੂੰ।
ਨਹੀਂ ਨਹੀਂ, ਆਹੀ ਆਪਣੇ ਕੋਲੇ 7 ਕਿੱਲੇ, ਆਹੀ 7 ਕਿੱਲੇ ਹੈ ਬਸ, 7.5 ਕਿੱਲੇ ਹੋਣਗੇ, ਹੋਰ ਕੀ। ਮਾੜੀ ਮੋਟੀ ਵੱਟ ਵੱਟ ਵੱਢ ਲੈਨੇ ਆ ਬਸ।
ਚੱਲ ਹੋਰ ਮੈਨੂੰ ਤਾਂ ਕਹਿੰਦਾ ਹੋਰ ਥਾਂ ਲਈ ਬੈਠਾ, ਟਿੱਬਿਆਂ 'ਚ ਥਾਂ ਲਈ ਬੈਠਾ।
ਜਿਹੜਾ ਵੱਟ ਇੱਕ ਦਿਨ ਮੈਂ ਹੋਰ ਦੱਸਦਾ ਵੀ ਜਦੋਂ ਆਪਾਂ ਵੱਟ ਲਾਉਣਾ ਨਾਲ ਮੰਨ ਲਾ ਹਲ ਸਮਾਰ ਕੇ ਮਾਰਨਾ, ਵੱਟ ਨਾ ਉਹ ਕਰੇ, ਵੱਟ ਪੂਰਾ ਵੱਢ ਲਈ।
ਹੂੰ ਹੂੰ।
ਜੇ ਤੈਨੂੰ ਕੋਈ ਬੋਲੂ ਮੈਂ ਜ਼ਿੰਮੇਵਾਰ ਹਾਂ। ਤੂੰ ਨਾ ਐਂ ਵੱਟ ਦੇ ਨਾਲ ਨਾ ਛੱਡ ਦੀ ਕਿਤੇ, ਤੂੰ ਮਗਰ ਉਰੇ ਛੱਡਿਆ ਐਵੇਂ।
ਉਹ ਬੱਟ ਬੁੱਟ ਤੋਂ ਟੈਨਸ਼ਨ ਲੈ।
ਤੈਨੂੰ ਇਹ ਸਮਝਾਉਣ ਖਾਤਰ ਲੱਗਿਆ ਆਇਆ ਮੈਂ ਵੀ ਵੱਟ ਦੇ ਨਾਲ ਲਾਈਦਾ ਹੁੰਦਾ, ਤਵੀਆਂ ਹੁਣ ਉਹਨਾਂ ਦੀ ਹਲ ਹੋਣ, ਠੀਕ ਹੈ।
ਹੂੰ।
ਵੱਟ ਆਪਾਂ ਥੋੜੀ ਥੋੜੀ ਵੱਢਦੇ ਹੁੰਦੇ ਆ ਕੰਜਰ ਦੇ ਆਏ ਕਿਹੜੇ ਤੈਨੂੰ ਤਾਂ ਹੁਣ ਆਪਦਾ ਬੰਦਾ ਤਾਂ ਤੰਗੋ ਤੈਨੂੰ ਲੜਾਇਆ ਹੈ।
ਠੀਕ ਹੈ।
ਆਹ ਵੱਟ ਆ ਆਪਣੀ, ਆ ਦੇਖ, ਇਹਦੇ ਨਾਲ ਤੈਨੂੰ ਮੈਂ ਸਮਝਾਉਣਾ, ਖੜ ਜਾ। ਮੰਨ ਲਾ ਵੱਟ ਇਹ ਮਾਰ ਕੇ ਤੇ ਤੈਨੂੰ ਭੈਣ ਦਾ ਐਡਾ ਪਿਆ ਗੋਹ ਵਰਗਾ, ਖਾ ਜਾ ਕੀੜਾ ਇਹ ਜਿਹਦੇ ਉੱਤੋਂ ਦੀ ਊਈਂ ਹੈਂ।
ਜਿਹੜੀ ਆਹੀ ਹੈ ਬਸ, ਇਹ ਸਾਂਝੀ ਹੈ ਮੈਨੂੰ ਲੱਗਦਾ ਆਪਣੀ ਵੱਟ ਕਿ ਨਹੀਂ?
ਇਹ ਤਾਂ ਸਾਂਝੀ ਆ, ਹਾਂ, ਇਹ ਹਾਂਜੀ ਆਪਣੀ ਪਰਾਂ ਉਹ ਉੱਥੇ ਗਾਹਾਂ ਰਹਿ ਗਿਆ ਉਹਦਾ ਦੋ ਨਾਲ ਪੱਟ ਛੱਡ ਕੇ।
ਕਿਹੜਾ?
ਆਹ ਦੋ ਪੱਟ ਛੱਡ ਕੇ ਗਾਹਾਂ ਉਹ ਸੀਗਾ ਨਿੰਮ ਵਾਲਾ ਡੇਕਲ ਦੀ ਦਾ।
ਹਾਂ ਹਾਂ।
ਉਹ ਦਰਖਤ ਆ ਜਿਹੜਾ ਉਹ ਖੰਭਿਆਂ ਕੋਲ ਦੀ ਹੋ ਕੇ ਉਹ ਤੇ ਕੱਸੀ ਨਾਲ ਲੱਗ ਗਿਆ, ਉਹ ਮੁੱਢ ਜਾ ਪਿਆ ਜਿਹੜਾ।
ਹਾਂ ਹਾਂ। ਹਾਂ।
ਉਹ ਆਪਣੇ ਮਨ ਚ ਪਿਆ, ਸਮਝ ਗਿਆ?
ਇੱਥੋਂ ਦੀ ਕੱਢ ਦਾਂਗੇ, ਇੱਥੋਂ ਦੀ ਆਏ ਆਪਾਂ, ਇੱਥੋਂ ਦੀ ਕੱਢ ਦਾਂਗੇ।
ਮੈਂ ਤੇਰੇ ਕੋਲੇ ਹੋਵਾਂ। ਹਾਂ, ਬਸ ਬਸ ਬਸ, ਅੱਧੀ ਵੱਟ ਵੱਢਣੀ ਆ, ਆਪੇ ਲਾਈ ਜਾਂਦੇ ਆ। ਹਾਂ, ਓਏ ਉੱਧਰ ਮਤਲਬ ਸੰਗੂ ਤਾਂ ਤੈਨੂੰ ਮੈਂ ਆਪਦਾ ਕਰਕੇ ਤੈਨੂੰ ਦੱਸਦਿਆਂ ਗੱਲਾਂ, ਮੰਨ ਬਹੁਤ ਇਹ ਦੂਰ ਦੀਆਂ ਗੱਲਾਂ ਹੈ।
ਉਹ ਹੌਲੀ ਹੌਲੀ ਆ।
ਗਿਆ ਇੰਨੇ ਜਵਾਕ ਦਾ ਚਾਹ ਲਿਆਊਗਾ ਤੇ ਚਾਹ ਪੀ ਕੇ ਮੇਰੀ ਗੱਲ ਸੁਣ ਲੈ, ਜਾਂ ਜਿਵੇਂ ਆਹ ਘਾਹ ਫੂਸ ਜਿਹਾ ਪਿਆ, ਇਹਦੇ ਮਾਰ ਕੇ ਲੱਤ ਜੀ ਬਸ ਮਾੜੀ ਮੋਟੀ ਜੀ ਖਿਲਾਰ ਦੇ, ਇਕੱਠਾ ਹੋਇਆ ਪਿਆ ਨਾ, ਇਹਨੂੰ ਮੰਨ ਲਾ ਤੇ ਜੇ ਤਵੀਆਂ ਗੇੜੇ ਨਹੀਂ ਖਾਂਦੀਆਂ ਉੱਤੇ, ਉੱਤੋਂ ਦੀ ਟੱਪ ਜਾਣਗੀਆਂ, ਸਮਝ ਗਿਆ? ਜਿਵੇਂ ਆਹ ਹੈ, ਇਹ ਵੀ ਬਟਾ ਹੁਣ ਅੱਜ ਨਾ ਸਾਰੇ ਦੇਖ ਲੈ, ਫਿਰ ਮੁੜ ਕੇ ਫਿਰ ਆਏ ਆ ਹੈਂ। ਇਹ ਕਈ ਵਾਰੀ ਨਹੀਂ ਆਇਆ ਜਾਂਦਾ ਤਾਂ ਇਕੱਲੇ ਦੂਸਰੇ ਨੂੰ ਮੇਰੇ ਦਾ ਪਤਾ ਤਾਂ ਹੋਵੇ ਹੈਂ, ਜਾਣਕਾਰ ਬੰਦਾ ਹੋਵੇ ਪਤੰਦਰਾ ਇੱਥੇ।
ਹੂੰ ਹੂੰ ਹੂੰ। ਆ ਚੁੱਲ੍ਹਾ ਵੀ ਆਪਣੀ ਆ?
ਨਾ ਨਾ, ਕਿਵੇਂ ਚੁੱਲ੍ਹਾ?
ਚੁੱਲ੍ਹਾ
ਇਹ ਦੁਪਹਿਰੇ ਚਾਹ ਕਰਿਆ ਕਰਾਂਗੇ, ਦੁਪਹਿਰੇ ਚਾਹ ਇਹ ਸਿੱਧੀ ਕਰਿਆ ਕਰਾਂਗੇ। ਆਹ ਦੇਖ ਮੋਟਰ ਚੱਲੀ ਜਾਂਦੀ ਹੈ, ਅੱਜ ਚੱਲੀ ਜਾਣ ਦੇ ਇੱਧਰ, ਕੱਲ ਨੂੰ ਪਾਈਪਾਂ ਵਿੱਚ ਪਾਣੀ ਇੱਧਰ ਛੱਡ ਲਾਂਗੇ ਆਪਾਂ, ਠੀਕ ਹੈ? ਅੱਜ ਇਹਨਾਂ ਨੂੰ ਲਾ ਲੈਂਦੇ, ਲਾਈ ਜਾਂਦੇ ਆ, ਇਹ ਲਾ ਲੈਂਦੇ ਚੁੰਨਾ। ਆਪਾਂ ਕੱਲ ਨੂੰ ਛੱਡਾਂਗੇ, ਕੱਲ ਨੂੰ ਪਾਣੀ ਛੱਡ ਕੇ ਕਰਾਂ ਗਿੱਲੇ ਕਰ ਦੇਂਗੇ ਨਾ ਬਣ।
ਕਿੱਦਾਂ ਕਰਾਂਗਾ?
ਥੋੜਾ ਗਿੱਲਾ ਹੋਇਆ, ਥੋੜਾ ਜਿਹਾ ਹੋਰ ਕਰ ਦਈਏ ਹੈਂ। ਆਵੇ ਪਾਣੀ ਘੱਟ ਲੱਗਿਆ, ਥੋੜਾ ਜਿਹਾ ਹੋਰ ਲਾ ਦਿਆਂਗੇ, ਕੋਈ ਨਹੀਂ ਦਾ ਛੱਡ ਦਿਆਂਗੇ। ਆਹ 2 ਕਿੱਲੇ ਆ ਨਰਮਾ ਜਿਹੜਾ ਤੁਸੀਂ ਅੰਦਰ ਨੂੰ ਆ, 2 ਕਿੱਲੇ ਨਰਮਾ ਹੀ ਆ ਬਸ ਆਪਣਾ।
2 ਕਿੱਲੇ ਨਰਮਾ ਹੀ ਆ ਇਹ? ਅੱਛਾ।
ਹਾਏ ਮਾੜਾ ਮੋਟਾ ਟੱਕ ਜੇ ਮਾਰਨੇ ਆ ਕਸਕੇ ਦੇ ਤੇ ਆਪਾਂ ਕਸਗਾ ਲੈ ਕੇ ਆਵੇ ਖੇਤ ਜਦੋਂ ਆਵੇ।
ਹੋਰ ਆ ਵਿਚਾਲੇ ਕਿਹਦਾ ਗਾ? ਆ ਵਿਚਾਲੇ ਕਿਹਦਾ ਵਿਚਾਲੇ?
ਓਏ ਉਹ ਕਿਸੇ ਦੀ ਕੱਟੀ ਜੀ ਆ, ਉਹ ਕਿਸੇ ਦੀ ਕੱਟੀ ਆ, ਬਲੈਂਡ ਹੀ ਆ, ਬਲੈਂਡ ਹੀ ਆ।
ਹੈਂ? ਇਹ ਵੀ
ਉਹ ਆਪਾਂ ਲੈ ਕੀ ਕਰਨਾ ਯਾਰ, ਮੈਂ ਮੰਨ ਲਾ ਇੱਥੇ ਕਿੱਧਰ ਟਰੈਕਟਰ ਖਵਾਈ ਜਾਏਗਾ, ਇੱਥੇ ਤੇਲ ਮਚਾਈ ਜਾਏਗਾ, ਕੀ ਫਾਇਦਾ? ਮੇਰੀ ਗੱਲ ਸੁਣ, ਆ ਨਰਮਾ ਜਦੋਂ ਖੇਤੋਂ ਘਰੋਂ ਆਉਣਾ, ਨਾਲ ਕਸਗਾ ਚੱਕ ਕੇ ਲਿਆਉਣਾ, ਸਮਝ ਗਿਆ?
ਤਾਂ ਫਿਰ ਆਪਣੀ ਮੋਟਰ ਨਹੀਂ ਤੇ ਮੋਟਰ ਤੇ ਪਿਆ ਹੋਊ।
ਉਹ ਯਾਰ ਮੋਟਰ ਤੇ ਹੁਣ ਤਾਂ ਸਟੱਡ ਤੂੰ ਨਵਾਂ ਲੈ ਕੇ ਆਣਾ ਘਰੋਂ ਆਪਣਾ ਆਪਦਾ ਆਪਦਾ, ਤੈਨੂੰ ਕਸਗਾ ਦੇ ਦੂੰ ਤੇ ਤੂੰ ਜਦੋਂ ਖੇਤ ਆਉਣਾ ਰੋਜ਼ ਤੜਕੇ ਤੇ ਕਸਗਾ ਲੈ ਕੇ ਆਇਆ ਕਰ ਖੇਤ, ਚੰਗਾ?
ਆਇਆ ਫਿਰ ਨਾ।
ਖਾਲੀ ਨਹੀਂ ਗੱਲ ਬਣਦੀ, ਖਾਲੀ ਕੀ ਗੱਲ ਬਣਦੀ ਹੈ? ਰੋਜ਼ ਕਸਗਾ ਬੰਦੇ ਦੇ ਕੋਲੇ ਹੋਵੇ, ਸੋਹਣਾ ਲੱਗਦਾ ਬੰਦਾ ਵੀ ਹਾਂ ਬਾਕੀ ਕਿਸਾਨ ਜਾਂਦਾ ਹੈ, ਵੀ ਕਿਸਾਨ ਜਾਂਦਾ, ਬੰਦੇ ਨੂੰ ਨੌਲੇਜ ਹੈ।
ਹੂੰ ਹੂੰ ਹੂੰ।
ਤੈਨੂੰ ਨੌਲੇਜ ਦੇ ਦਾਂਗੇ ਪੂਰੀ ਫੁੱਲ ਪਤੰਦਰਾ, ਤੈਨੂੰ ਕੰਮ ਸਿਖਾ ਦਾਂਗੇ।
ਉਹ ਕੰਮ ਤਾਂ ਮੈਂ ਜਾਣਦੀ ਅੱਧਾ ਕੰਮ ਇਹਦਾ ਕੀ ਕੋਈ।
ਓਏ ਯਾਰ ਤੂੰ ਜਾਣਦਾ ਕੀ ਜਾਣਦਾ? ਕਦੋਂ ਝੋਨਾ ਲਾਉਂਦੇ ਹੁੰਦੇ ਕੀ ਦੱਸ ਫਿਰ।
ਕਿਵੇਂ? ਉਹ ਬਥੇਰਾ ਚਿਰ ਮੈਂ ਹੈਂ?
ਹਾਂ, ਕਾਇਰੀ ਬਾਣ ਪਾਉਂਦੇ ਹੁੰਦੇ ਝੋਨਾ ਲਾਉਣ ਵੇਲੇ? ਕਾਇਰੀ ਬਾਣ ਪਾਉਂਦੇ ਹੁੰਦੇ।
ਇਹ ਤਾਂ ਦੋ ਵਾਰੀ ਬਹੁਤ ਹੁੰਦੇ ਸੀ।
ਉਹੀ ਤਾਂ ਫਿਰ ਤੁਹਾਨੂੰ ਪਤਾ ਨਹੀਂ ਨਾ, ਹੁਣ ਰੋਟਾਵੇਟਰ ਨੇ ਇੱਕ ਵਾਰੀ ਚ ਵਹੀਦਾ।
ਅੱਛਾ।
ਹਾਂ, ਵਿੱਚ ਹੀ ਉਹ ਮੰਨ ਲਾ ਸੁਹਾਗਾ ਸੁਗਾ ਮਾਰ ਦਿੰਦਾ। ਹੋਰ ਕਿਵੇਂ ਲਾਈਏ ਨਾ ਫਿਰ ਝੋਨਾ? ਕਿਹੜਾ ਲਾਇਆ
ਮੈਂ 11 ਲਾਇਆ ਬਈ।
ਹੈ?
12।